ਸਤਿ ਸ੍ਰੀ ਅਕਾਲ ਦਰਸ਼ਕ ਵੀਰੋ, ਤੁਹਾਡੇ ਸਾਹਮਣੇ ਮੁੜ ਤੋਂ ਹਾਜ਼ਰ ਹੋਏ ਹਾਂ GST ਦਾ ਕੁਐਸਚਨ ਲੈ ਕੇ। ਮਾਈ extra class Punjabi ਚੈਨਲ ਦੇਖ ਰਹੇ ਹੋ ਜੀ। ਅਜਿਹੇ ਕੁਐਸਚਨ ਅਸੀਂ ਲਗਾਤਾਰ ਇਸ ਵੀਡੀਓ ਤੇ ਲਿਆਂਦੇ ਰਹਿੰਦੇ ਹਾਂ। ਇਸ ਚੈਨਲ ਦੇ ਉੱਪਰ ਮਾਧਿਅਮ ਰਾਹੀਂ ਤੁਹਾਨੂੰ ਅਸੀਂ ਹਰ ਤਰੀਕੇ ਦੇ ਕੁਐਸਚਨ ਨੂੰ ਹੱਲ ਕਰਨਾ ਸਿਖਾਉਂਦੇ ਹਾਂ, ਜੋ ਕਿ ਮੈਥ ਦੀ ਪ੍ਰੋਬਲਮ ਸਾਨੂੰ ਡੇਲੀ ਲਾਈਫ ਦੇ ਵਿੱਚ ਯੂਜ਼ ਹੁੰਦੀਆਂ ਨੇ, ਕਿਉਂਕਿ ਅਜਿਹੇ ਕੁਐਸਚਨ ਸਾਨੂੰ ਆਮ ਦੇਖਣ ਨੂੰ ਮਿਲਦੇ ਨੇ, ਕਿਤਾਬਾਂ ਵਿੱਚ ਘੱਟ ਤੇ ਰੋਜ਼ਾਨਾ ਜ਼ਿੰਦਗੀ ਵਿੱਚ ਅਜਿਹੇ ਕੁਐਸਚਨ ਜ਼ਿਆਦਾ ਹੁੰਦੇ ਨੇ। ਜਿਹਦੇ ਵਿੱਚ ਇੱਕ ਕੁਐਸਚਨ ਹੈ ਕਿ MRP ਕਿਸੇ ਚੀਜ਼ ਦੀ 5000 ਰੁਪਏ ਸੀ ਤੇ 18% ਉਹਦੇ ਵਿੱਚ GST ਲੱਗਿਆ ਹੋਇਆ ਹੈ ਜੀ, ਠੀਕ ਹੈ। ਤੇ ਹੁਣ ਸਾਨੂੰ ਕਿਵੇਂ ਪਤਾ ਲੱਗਿਆ ਵੀ ਉਹ GST ਕਿੰਨੇ ਰੁਪਏ ਬਣਿਆ? ਕਿਉਂਕਿ ਅਸੀਂ ਤਾਂ MRP ਦੇ ਉੱਪਰ ਚੀਜ਼ ਖਰੀਦ ਲਈ, ਠੀਕ ਹੈ ਜੀ। ਹੁਣ ਸਾਨੂੰ ਕੀ ਪਤਾ ਦੁਕਾਨਦਾਰ ਨੂੰ ਚੀਜ਼ ਕਿੰਨੇ ਦੀ ਪਈ, ਕਿੰਨੇ ਪਰਸੈਂਟ GST add ਕਰਕੇ ਸਾਨੂੰ ਕਿੰਨੇ ਦੀ ਵੇਚੀ। ਤੇ ਕਈ ਵਾਰ ਸਾਨੂੰ ਦੁਕਾਨਦਾਰ ਕਹਿ ਦਿੰਦੇ ਨੇ, ਤੁਸੀਂ GST ਤੁਹਾਨੂੰ ਨਹੀਂ ਲੱਗੇਗਾ ਅਗਰ ਤੁਸੀਂ ਸਾਡੇ ਕੋਲੋਂ ਬਿੱਲ ਨਹੀਂ ਲੈਂਦੇ। ਕਈ ਵਾਰੀ ਕੰਡੀਸ਼ਨ ਲੱਗ ਜਾਂਦੀ ਹੈ ਕਿ ਬਿੱਲ ਨੂੰ ਤੁਸੀਂ ਅਗਰ ਨਹੀਂ ਲੈਂਦੇ ਤਾਂ ਤੁਹਾਨੂੰ ਅਸੀਂ GST ਵੀ ਨਹੀਂ ਲਗਾਵਾਂਗੇ। ਤਾਂ ਅਜਿਹੇ ਵਿੱਚ ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਕਿੰਨੇ GST ਲੱਗਿਆ, ਕਿੰਨਾ ਅਸਲ ਮੁੱਲ ਬਣਦਾ ਸੀ, ਤੁਹਾਨੂੰ GST ਵੱਧ ਲਗਾ ਕੇ ਕਿਤੇ ਜ਼ਿਆਦਾ ਪੈਸੇ ਤਾਂ ਨਹੀਂ ਲੈ ਲਏ? ਸਾਰੇ ਡਾਊਟ ਕਲੀਅਰ ਕਰਾਂਗਾ। ਚੈਨਲ ਤੇ ਨਵੇਂ ਹੋ, ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਅਜਿਹੀ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸ਼ੇਅਰ ਕਰ ਦਿਓ ਉਹਨਾਂ ਨੂੰ ਜਿਹਨਾਂ ਦੀ ਅਜਿਹੀ ਲੋੜ ਰਹਿੰਦੀ ਹੈ। ਸਭ ਤੋਂ ਪਹਿਲਾਂ ਅਸੀਂ ਉਹਦਾ ਅਸਲ ਮੁੱਲ ਕੱਢਾਂਗੇ, ਕਿਸੇ ਵੀ ਪ੍ਰੋਡਕਟ ਦਾ ਅਸਲ ਮੁੱਲ ਕੱਢਾਂਗੇ, ਠੀਕ ਹੈ। ਅਸਲ ਮੁੱਲ ਨੂੰ ਅਸੀਂ ਕੀ ਮੰਨਦੇ ਹਾਂ? ਅਸਲ ਮੁੱਲ ਨੂੰ ਆਪਣੇ ਆਪ ਵਿੱਚ ਅਸੀਂ 100 ਮੰਨ ਲੈਂਦੇ ਹਾਂ ਜੀ, ਕਿਉਂਕਿ ਹਰੇਕ ਵਾਰੀ ਅਸੀਂ ਸੋਚਿਆ ਤਾਂ ਅਸਲ ਮੁੱਲ ਨੂੰ ਆਪਣੇ ਆਪ ਵਿੱਚ 100 ਮੰਨ ਲਵਾਂਗੇ। ਫਿਰ MRP ਕੀ ਹੋਇਆ? MRP ਹੋਇਆ ਅਸਲ ਮੁੱਲ ਪਲੱਸ 18% GST, ਕਿਉਂਕਿ ਅਸੀਂ ਅਸਲ ਮੁੱਲ ਨੂੰ ਆਪਣੇ ਆਪ ਵਿੱਚ 100% ਮੰਨਦੇ ਹਾਂ ਵੀ ਇਹ ਆਪਣੇ ਆਪ ਦੇ ਵਿੱਚ 100% ਹੁੰਦਾ ਹੈ ਤੇ GST ਉਹਦੇ ਵਿੱਚ ਐਡ ਹੋ ਜਾਂਦੀ ਹੈ 18%। ਤਾਂ ਮਤਲਬ MRP ਕੀ ਬਣ ਗਿਆ ਆਪਣੇ ਆਪ ਵਿੱਚ? 118%, 118%। ਤੇ ਇਹਦਾ ਮਤਲਬ ਕੀ ਹੁੰਦਾ ਹੈ? ਹੁਣ ਸਾਨੂੰ MRP percentage ਪਤਾ ਲੱਗ ਗਈ। MRP percentage ਹੁੰਦੀ ਹੈ ਜੀ 118%। ਅਗਰ GST ਉੱਥੇ 12 ਹੁੰਦਾ ਤਾਂ ਇੱਥੇ 12 ਐਡ ਹੋ ਜਾਣਾ ਸੀ, ਉਰੇ ਅਸਲ ਮੁੱਲ 112% ਬਣ ਜਾਣਾ ਸੀ, ਠੀਕ ਹੈ, MRP ਦਾ। ਤੇ ਉਹਦੇ ਬਾਅਦ ਵਿੱਚ GST ਅਗਰ 28% ਹੁੰਦਾ ਤਾਂ ਉਰੇ MRP 100 plus 28, 128% ਬਣ ਜਾਣਾ ਸੀ, ਠੀਕ ਹੈ ਜੀ। ਹੁਣ ਕੀ ਹੋਇਆ? ਹੁਣ ਅਸੀਂ ਇਹਦਾ ਫਾਰਮੂਲਾ ਦੇਖਾਂਗੇ। ਫਾਰਮੂਲਾ ਕੀ ਹੁੰਦਾ ਹੈ? ਜਿੰਨੀ MRP ਹੈ ਬਟੇ ਜਿੰਨੀ MRP percentage ਹੈ, ਉਹਨੂੰ ਡਿਵਾਈਡ ਕਰ ਦਿਓ, ਠੀਕ ਹੈ, ਤੇ ਮਲਟੀਪਲਾਈ ਹੋ ਜਾਂਦਾ 100 ਨਾਲ, ਕਿਉਂਕਿ ਅਸੀਂ ਇਹਨੂੰ ਇੱਥੇ ਪਰਸੈਂਟੇਜ ਨਾਲ ਡਿਵਾਈਡ ਨਹੀਂ ਕਰ ਸਕਦੇ, ਪਰਸੈਂਟੇਜ ਸਾਨੂੰ ਹਟਾਉਣੀ ਪਵੇਗੀ ਤੇ ਪਰਸੈਂਟੇਜ ਹਟਾਉਣ ਦੇ ਨਾਲ 100 ਨਾਲ ਗੁਣਾ ਹੋ ਜਾਵੇਗੀ। ਇਸੇ ਤਰੀਕੇ ਨਾਲ ਆਪਾਂ ਇੱਥੇ ਮੁੱਲ ਭਰਦੇ ਹਾਂ ਜੀ। MRP ਜਿਹੜੀ ਸਾਡੀ ਹੈ, ਉਹ ਹੈ ਜੀ ਉਰੇ 5000 ਉਸ ਚੀਜ਼ ਦੀ, ਤੇ MRP ਜਿਹੜੀ ਪਰਸੈਂਟੇਜ ਹੈ, ਉਹ ਹੈ ਜੀ 118।
ਇਸ ਤਰੀਕੇ ਨਾਲ ਆਪਾਂ ਗੁਣਾ ਕਰਾਂਗੇ, ਕੈਲਕੂਲੇਟਰ ਦੀ ਮਦਦ ਨਾਲ ਗੁਣਾ ਕਰ ਲਿਓ। 5000 ਨੂੰ ਭਾਗ ਕਰ ਦਿਓ 118 ਨਾਲ ਤੇ ਗੁਣਾ ਕਰ ਦਿਓ ਜੀ ਉਹਨੂੰ 100 ਨਾਲ, ਤੁਹਾਡਾ ਆਨਸਰ ਆਵੇਗਾ ਸੌਰੀ 4237। ਤੁਹਾਡਾ ਬਣ ਗਿਆ ਜੀ ਇਹ ਅਸਲ ਮੁੱਲ। 4237 ਤੁਹਾਡਾ ਅਸਲ ਮੁੱਲ ਸੀ, ਪਲੱਸ ਇਹਦੇ ਵਿੱਚ 18% GST ਲੱਗੀ ਹੋਈ ਸੀ, ਪਲੱਸ 4237 ਪਲੱਸ ਅਗਰ ਆਪਾਂ 18% ਕਰਦੇ ਹਾਂ ਜੀ, ਤਾਂ ਇਹਦਾ ਆਨਸਰ ਬਣਦਾ ਹੈ ਜੀ ਲਗਭਗ 5000 ਰੁਪਏ। ਠੀਕ ਹੈ, ਤੇ ਇਵੇਂ ਪਤਾ ਲੱਗਦਾ। ਹੁਣ ਆਪਾਂ ਨੂੰ ਆ ਗਿਆ ਜੀ 4237, ਇਹ ਹੋ ਗਿਆ। ਠੀਕ ਹੈ, ਤੇ ਸਾਡਾ ਜਿਹੜਾ GST ਮੁੱਲ ਰੁਪਏ ਵਿੱਚ ਕਿੰਨਾ ਲੱਗਿਆ ਸੀ, ਉਹ ਆਪਾਂ ਇਹਨਾਂ ਨੂੰ ਮਾਈਨਸ ਕਰ ਦੇਵਾਂਗੇ ਆਪਸ ਦੇ ਵਿੱਚ। 5000 ਵਿੱਚੋਂ ਆਪਾਂ 4237 ਨੂੰ ਘਟਾ ਦਾਂਗੇ। ਠੀਕ ਹੈ, 4237 ਆਇਆ ਸੀ ਉਰੇ, 5000 ਸਾਡੀ MRP ਸੀ, ਇਹਦੇ ਵਿੱਚੋਂ ਆਪਾਂ ਇਹਨੂੰ ਮਾਈਨਸ ਕਰ ਦਾਂਗੇ ਤਾਂ ਸਾਡਾ ਜਿਹੜਾ GST ਦਾ ਜਿਹੜਾ ਪਰਸੈਂਟੇਜ ਹੈ ਉਹ ਕਿੰਨੇ ਪਰ ਮੁੱਲ ਲੱਗਿਆ ਸੀ, ਉਹ ਲੱਗਿਆ ਸੀ ਸਾਨੂੰ 763 ਰੁਪਏ ਟੈਕਸ ਦੇ ਰੂਪ ਵਿੱਚ, GST ਦੇ ਰੂਪ ਵਿੱਚ ਲੱਗਿਆ ਸੀ। ਇਹ ਸਿੰਪਲ ਜਿਹਾ ਫਾਰਮੂਲਾ ਹੈ, ਬੜੇ ਆਸਾਨ ਜਿਹਾ ਤਰੀਕੇ ਨਾਲ ਨਿਕਲ ਜਾਂਦਾ ਹੈ। ਸਾਨੂੰ ਕਨਫਿਊਜ਼ਨ ਕਿੱਥੇ ਹੁੰਦੀ ਹੈ ਕਿ ਆਪਾਂ ਕਿਸ ਨੂੰ ਕਿਹਦੇ ਨਾਲ ਡਿਵਾਈਡ ਕਰਨਾ। ਦੁਬਾਰਾ ਤੋਂ ਫੇਰ ਸਮਝ ਲਓ ਕਿ ਜੋ ਅਸਲ ਮੁੱਲ ਹੁੰਦਾ ਹੈ ਉਹ ਸਾਨੂੰ ਨਹੀਂ ਪਤਾ, ਅਸੀਂ ਉਹਨੂੰ 100 ਮੰਨ ਲਵਾਂਗੇ, ਜਿੰਨਾ ਟੈਕਸ ਲੱਗਿਆ ਉਹਨੂੰ ਉਹਦੇ ਵਿੱਚ ਪਰਸੈਂਟੇਜ ਐਡ ਕਰ ਦੇਵਾਂਗੇ ਤੇ ਸਾਡਾ ਜਿੰਨਾ ਨਿਕਲਿਆ ਪਰਸੈਂਟੇਜ ਉਹਨੂੰ ਅਸੀਂ ਜਿੰਨੀ MRP ਹੈ, ਉਰੇ 1000 ਹੋਵੇ, 10,000 ਹੋਵੇ, ਲੱਖ ਹੋਵੇ, ਜਿੰਨਾ ਵੀ ਹੋਵੇ, ਉਹਨੂੰ ਤੁਸੀਂ ਉਨੇ 100 ਪਲੱਸ ਜਿੰਨਾ ਟੈਕਸ ਉਹ ਐਡ ਕਰ ਦਿਓ, ਗੁਣਾ ਕਰ ਦਿਓ ਜੀ ਉਹਨੂੰ 100 ਨਾਲ, ਤੁਹਾਡਾ ਆਨਸਰ ਨਿਕਲ ਕੇ ਆ ਜਾਵੇਗਾ। ਤੇ ਉਹਨੂੰ ਇਹਦੇ ਵਿੱਚੋਂ ਮਾਈਨਸ ਕਰ ਦਿਓ, ਤੁਹਾਡਾ ਟੈਕਸ ਦੀ ਵੈਲਿਊ ਨਿਕਲ ਕੇ ਆ ਜਾਵੇਗੀ। ਠੀਕ ਹੈ, ਤਰੀਕੇ ਹੋਰ ਵੀ ਸ਼ਾਰਟਕਟ ਤਰੀਕੇ ਬਹੁਤ ਨੇ, ਪਰ ਮੈਂ ਤੁਹਾਨੂੰ ਸ਼ਾਰਟਕਟ ਤਰੀਕਾ ਨਹੀਂ ਸਮਝਾ ਰਿਹਾ, ਕਿਉਂਕਿ ਸਾਨੂੰ ਪਹਿਲਾਂ ਬੇਸਿਕ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਇੰਪਲੀਮੈਂਟ ਹੁੰਦੀ ਹੈ ਚੀਜ਼, ਉਹਨੂੰ ਅਸੀਂ ਕਿਸ ਤਰੀਕੇ ਨਾਲ ਹੱਲ ਕਰ ਸਕਦੇ ਹਾਂ। ਕਈ ਜਣੇ ਬਹੁਤ ਸਮਝਦਾਰ ਨੇ, ਉਹ ਕਮੈਂਟ ਵੀ ਕਰਨਗੇ ਥੱਲੇ ਕਿ ਇਹਨੂੰ ਐਨੇ ਪੁਆਇੰਟ ਐਨੇ ਨਾਲ ਗੁਣਾ ਕਰ ਦਿਓ, ਐਨੇ ਪੁਆਇੰਟ ਨਾਲ ਡਾਇਰੈਕਟ ਤੁਹਾਡਾ ਆਨਸਰ ਨਿਕਲ ਜਾਵੇਗਾ। ਪਰ ਸਮਝਣ ਵਾਲੀ ਗੱਲ ਹੈ, ਅਗਰ ਕੋਈ ਨੋਰਮਲ ਬੰਦਾ ਜ਼ਿਆਦਾ ਸਮਝਦਾਰ ਹੋਵੇ ਤਾਂ ਉਹ ਡਾਇਰੈਕਟ ਕਰ ਲਵੇ। ਮੈਂ ਤੁਹਾਡੇ ਤੱਕ ਕੁਐਸਚਨ ਇਸ ਕਰਕੇ ਲੈ ਕੇ ਆਇਆ ਹਾਂ ਕਿ ਇਸ ਤਰੀਕੇ ਦੇ ਕੁਐਸਚਨਾਂ ਵਿੱਚ ਪਹਿਲਾਂ ਸਾਨੂੰ ਵੀ ਦਿੱਕਤ ਆਉਂਦੀ ਸੀ, ਮੈਨੂੰ ਵੀ ਦਿੱਕਤ ਆਉਂਦੀ ਸੀ, ਪਰ ਮੈਂ ਜਦੋਂ ਫਾਈਂਡ ਆਊਟ ਕੀਤਾ ਤਾਂ ਮੈਂ ਸਮਝਿਆ ਵੀ ਇਹ ਦਿੱਕਤ ਸਾਨੂੰ ਬਾਕੀ ਜਣਿਆਂ ਨੂੰ ਵੀ ਆ ਸਕਦੀ ਹੈ, ਮੇਰੇ ਫੈਮਿਲੀ ਮੈਂਬਰ ਨੂੰ ਵੀ ਆ ਰਹੀ ਸੀ, ਫਰੈਂਡਸ ਨੂੰ ਵੀ ਆ ਰਹੀ ਸੀ। ਤਾਂ ਫਿਰ ਮੈਂ ਇਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ, ਤੁਹਾਡੇ ਤੱਕ ਵੀਡੀਓ ਲੈ ਕੇ ਆਇਆ ਹਾਂ। ਇਸ ਕਰਕੇ ਦੁਬਾਰਾ ਤੋਂ ਰਿਕੁਐਸਟ ਕਰਦਾ ਹਾਂ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਹੋ ਰਹੀ ਦੁਕਾਨਾਂ ਦੇ ਉੱਪਰ ਠੱਗੀ ਠੋਰੀ ਤੋਂ ਬਚਾ ਸਕੋ, ਕਿਉਂਕਿ GST bill ਦੇ ਉੱਪਰ ਬਹੁਤ ਵੱਡਾ ਘਪਲਾ ਦੁਕਾਨਾਂ ਦੇ ਉੱਪਰ ਹੁੰਦਾ ਹੈ। ਸਾਰੇ ਨਹੀਂ ਕਰਦੇ, ਕਈ ਜਣੇ ਕਰਦੇ ਨੇ, ਸਿਰਫ ਕੁਝ ਅਮਾਊਂਟ ਨੂੰ ਬਚਾਉਣ ਪਿੱਛੇ ਤੁਹਾਡੇ ਕੋਲੋਂ ਬਿੱਲ ਨਹੀਂ ਦਿੰਦੇ, ਬਿੱਲ ਨਾ ਹੋਣ ਕਰਕੇ ਉਹ ਟੈਕਸ ਨਹੀਂ ਭਰਦੇ ਤੇ ਜਿਸ ਦੇ ਕਾਰਨ ਸਾਡਾ ਤੇ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡੀ ਠੱਲ੍ਹ ਪੈਂਦੀ ਹੈ। ਇਸ ਕਰਕੇ ਕਹਿੰਦੇ ਆ ਜੀ, ਬਿੱਲ ਲਿਆ ਕਰੋ। ਤੁਹਾਡੇ ਕੋਲ ਤੁਹਾਡੀ ਚੀਜ਼ ਦੀ ਗਾਰੰਟੀ ਹੁੰਦੀ ਹੈ, ਤੁਹਾਡੇ ਕੋਲ ਤੁਹਾਡੀ ਚੀਜ਼ ਦਾ ਪਛਾਣ ਹੁੰਦੀ ਹੈ, ਤੁਸੀਂ ਇਹ ਚੀਜ਼ ਲਈ ਹੈ। ਇਸ ਕਰਕੇ ਅਸੀਂ ਵਾਰ-ਵਾਰ ਕਹਿੰਦੇ ਰਹਿੰਦੇ ਹਾਂ ਕਿ ਬਿੱਲ ਲਓ, ਟੈਕਸ ਭਰਨਾ ਪਵੇ ਕੋਈ ਇਸ਼ੂ ਨਹੀਂ ਹੈ, ਪਰ ਤੁਹਾਨੂੰ ਅਗਰ ਫਿਊਚਰ ਦੇ ਵਿੱਚ ਕੋਈ ਲੋੜ ਪੈਂਦੀ ਹੈ ਚੀਜ਼ ਦੀ ਰਿਪਲੇਸ ਕਰਨ ਦੀ, ਕੋਈ ਗਾਰੰਟੀ ਵਾਰੰਟੀ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਤੁਹਾਡਾ ਬਿੱਲ ਤੁਹਾਡੀ ਮਦਦ ਜ਼ਰੂਰ ਕਰੇਗਾ। ਇਹ ਤੁਹਾਡਾ ਭਰਿਆ ਹੋਇਆ ਟੈਕਸ ਤੁਹਾਨੂੰ ਅਗਲੇ ਆਉਂਦੇ ਸਮੇਂ ਦੇ ਵਿੱਚ ਗਾਰੰਟੀ ਵਾਰੰਟੀ ਦੇ ਵਿੱਚ ਮੁੱਲ ਮੋੜੇਗਾ। ਇਹ ਸੀ ਜੀ ਅਪਡੇਟ GST ਕੱਢਣ ਦੇ ਬਾਰੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਕੋਈ ਡਾਊਟ ਹੈ, ਕੋਈ ਹੋਰ ਕੁਐਸਚਨ ਹੈ ਮਨ ਦੇ ਵਿੱਚ, ਕਮੈਂਟ ਬਾਕਸ ਵਿੱਚ ਲਿਖ ਦਿਓ। ਨਵੀਂ ਵੀਡੀਓ ਵਿੱਚ ਕੋਸ਼ਿਸ਼ ਕਰਾਂਗਾ ਉਸ ਕੁਐਸਚਨ, ਉਸ ਡਾਊਟ ਨੂੰ ਕਲੀਅਰ ਕਰਨ ਦਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਮਾਈ extra class Punjabi ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ।